ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਸੋ ਜਿੰਨੇ ਵੀ ਗੁਰਮੁਖ ਪਿਆਰੇ ਇਸ ਵੀਡੀਓ ਨੂੰ ਵੇਖ ਰਹੇ ਹਨ, ਸੋ ਆਓ ਤੁਹਾਨੂੰ ਅੱਜ ਮੈਂ ਇੱਕ ਬਹੁਤ ਵਧੀਆ, ਬਹੁਤ ਹੀ ਪਾਵਰਫੁੱਲ, ਸ਼ਕਤੀਸ਼ਾਲੀ ਜੋ ਬਾਬਾ ਜੀ ਦਾ ਮੰਤਰ, ਬਾਬਾ ਬਹਿਲੋ ਜੀ ਦਾ ਮੰਤਰ ਤੁਹਾਨੂੰ ਦੱਸਣ ਜਾ ਰਿਹਾ। ਇਹ ਮੰਤਰ ਪੰਜ ਵਾਰੀ ਰਿਪੀਟ ਕੀਤਾ ਜਾਵੇਗਾ ਤੇ ਆਪ ਜੀ ਨੇ ਪੰਜ ਵਾਰੀ ਸਰਵਣ ਕਰਨਾ ਹੈ। ਕਹਿੰਦੇ ਹਨ ਜਿਨ੍ਹਾਂ ਦੇ ਘਰੇ ਕੋਈ ਭੂਤ ਚੜੇਲ ਹੋਵੇ, ਕੋਈ ਕਿਸੇ ਜਿੰਨ ਦਾ ਵਾਸਾ ਹੋਵੇ, ਜਾਂ ਕੋਈ ਕਿਸੇ ਨੇ ਕੀਤਾ ਕਰਾਇਆ ਹੋਵੇ, ਜਾਂ ਕੋਈ ਜਾਦੂ ਟੂਣਾ ਕੀਤਾ ਹੋਵੇ, ਜਿਨ੍ਹਾਂ ਦੇ ਘਰ ਇਹ ਪੰਜ ਸੱਤ ਵਾਰੀ ਮੰਤਰ ਚੱਲ ਗਿਆ, ਯਾਨੀ ਕਿ ਸਰਵਣ ਹੋ ਗਿਆ, ਉਹਨਾਂ ਦੇ ਘਰ ਕੋਈ ਚੀਜ਼ ਨਹੀਂ ਰਹਿ ਸਕਦੀ, ਕਿਉਂਕਿ ਇਹ ਇੰਨਾ ਪਾਵਰਫੁੱਲ ਭਾਈ ਬਹਿਲੋ ਜੀ ਦਾ ਮੰਤਰ ਹੈ। ਸੋ ਆਓ ਤੁਸੀਂ ਵੀ ਆਪਣਾ ਭਲਾ ਕਰੋ, ਆਪਣੇ ਘਰ ਵਿੱਚ ਲਾ ਕੇ ਰੱਖੋ, ਤੁਹਾਡੇ ਸਾਰੇ ਕਾਰੋਬਾਰ ਠੀਕ ਹੋ ਜਾਣਗੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਸੋ ਆਓ ਬਾਬਾ ਭਾਈ ਬਹਿਲੋ ਜੀ ਦਾ ਮੰਤਰ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਆਪ ਧਿਆਨ ਨਾਲ ਸੁਣਨਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਓ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓ ਅੰਗ ਹਾਕਣੀ ਡਾਕਣੀ ਝਾਕਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ, ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ ਨਜ਼ਰ ਕਰੇ, ਜਾਦੂ ਕਰੇ ਟੂਣਾ ਕਰੇ, ਬਲ ਕਰੇ ਭੈਰੋ ਕਰੇ, ਉਲਟ ਵਾਹੋ ਸਿਰ ਪਰੇ, ਡਗੈ ਡੂਗਲੇ ਜਲੇ ਥਲੇ ਘਟੇ, ਅਬ ਘਟੇ ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਏਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ, ਤੈ ਲਗ ਦੋਤੀ ਦੁਸ਼ਮਣ ਕੋ ਚੋਰ, ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਤੁਹਾਡੇ ਬੱਚਿਆਂ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓ ਅੰਗ ਹਾਕਣੀ ਡਾਕਣੀ ਝਾਖਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ, ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ, ਟੂਣਾ ਕਰੇ ਬਲ ਕਰੇ, ਭੈਰੋ ਕਰੇ ਉਲਟ ਵਾਹੂ ਸਿਰ ਪਰੇ। ਡਗੈ ਡੂਘਲੇ ਜਲੇ ਥਲੇ ਘਟੇ, ਅਵ ਘਟੇ ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਏਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ, ਤੈ ਲਗ ਦੋਤੀ ਦੁਸ਼ਮਣ ਕੋ ਚੋਰ, ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਵੱਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ, ਤੁਹਾਡੇ ਕਾਰੋਬਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓੰ ਹਾਕਣੀ ਡਾਕਣੀ ਝਾਕਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ, ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ, ਟੂਣਾ ਕਰੇ ਬਾਲ ਕਰੇ, ਭੈਰੋ ਕਰੇ ਉਲਟ ਵਾਹੋ ਸਿਰ ਪਰੈ, ਡਗੈ ਢੋਗਲੇ ਜਲੇ ਥਲੇ ਘਟੇ ਅਵ ਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ, ਤੈ ਲਗ ਦੋਤੀ ਦੁਸ਼ਮਣ ਕੋ ਚੋਰ, ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਵੱਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ, ਤੁਹਾਡੇ ਸਾਰੇ ਪਰਿਵਾਰਾਂ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਉਹ ਹਾਕਣੀ ਡਾਕਣੀ ਝਾਖਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ, ਟੂਣਾ ਕਰੇ ਬਲ ਕਰੇ, ਭੈਰੋ ਕਰੇ ਉਲਟ ਵਾਹੂ ਸਿਰ ਪਰੇ। ਡਗੇ ਢੋਗਲੇ ਜਲੇ ਥਲੇ ਘਟੇ ਅਵ ਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋੜ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਣ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਵੱਜ ਕੇ ਕਵਾੜ, ਤਹ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ। ਤੁਹਾਡੇ ਬੱਚਿਆਂ ਦਾ ਰਾਖਾ, ਤੁਹਾਡੇ ਕਾਰੋਬਾਰ ਦਾ ਰਾਖਾ, ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓਮ ਹਾਕਣੀ ਡਾਕਣੀ ਝਾਕਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ ਨਜ਼ਰ ਕਰੇ, ਜਾਦੂ ਕਰੇ ਟੂਣਾ ਕਰੇ, ਬਲ ਕਰੇ ਭੈਰੋ ਕਰੇ, ਉਲਟ ਵਾਹੂ ਸਿਰ ਪਰੈ। ਡਗੈ ਢੋਗਲੇ ਜਲੇ ਥਲੇ ਘਟੇ ਅਵ ਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਗੁਰਮੁਖ ਪਿਆਰੇ ਇਸ ਵੀਡੀਓ ਨੂੰ ਵੇਖ ਰਹੇ ਹਨ, ਮੇਰੀ ਇੱਕੋ ਅਰਦਾਸ ਹੈ ਕਿ ਬਾਬਾ ਸ਼੍ਰੀ ਚੰਦ ਜੀ ਭਗਵਾਨ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਕਾਰੋਬਾਰ ਵਿੱਚ ਵਾਧਾ ਕਰਨ, ਬੱਚਿਆਂ ਨੂੰ ਤਰੱਕੀਆਂ ਬਖਸ਼ਣ। ਜਿਹੜੇ ਗੁਰਮੁਖ ਪਿਆਰੇ ਨਵੇਂ ਹਨ, ਕਿਰਪਾ ਕਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟਾਂ ਵਿੱਚ ਵੀ ਧੰਨ ਧੰਨ ਬਾਬਾ ਸ਼੍ਰੀ ਚੰਦ ਲਿਖ ਕੇ ਆਪੋ ਆਪਣੀ ਹਾਜ਼ਰੀ ਲਵਾਓ। ਬਾਬਾ ਨਾਨਕ ਪਰਮਾਤਮਾ ਤੁਹਾਡਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।